ਕੀ ਗੱਲ, ਕਿੱਥੇ ਚਲ ਗਏ ਸਾਰੇ ਜਾਣੇ? ਦਰਵਾਜ਼ਾ ਹੀ ਨਹੀਂ ਖੋਲਣ ਡਏ।
ਅੰਦਰ ਵੜੇ ਹੋਣੇ ਆ।
ਪਤਾ ਨਹੀਂ ਕੌਣ ਵਾ। ਅੱਛਾ, ਤੁਸੀਂ ਹੀ। ਮੈਂ ਕਿਹਾ ਪਤਾ ਨਹੀਂ ਕੌਣ ਆ।
ਕਿੱਥੇ ਵੜੇ? ਕਿੰਨੇ ਚਿਰ ਦੀਆਂ ਬੈਲਾਂ ਵਜਾਉਣ ਡਿਆ।
ਅੰਦਰ ਹੀ ਭਾਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬਾਬੂ।
ਹੋਰ ਸੁਣਾਓ, ਕੀ ਹਾਲ ਹੈ? ਠੀਕ ਹੋ ਨਾ?
ਠੀਕ ਹੈ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ।
ਚਲ ਆ ਜਾਓ ਦੀਦੀ, ਇੱਧਰ ਹੀ ਲੈ ਜਾਓ। ਹਾਂ, ਰੂਮ ਦੇ ਵਿੱਚ ਹੀ। ਕਿੱਥੇ ਬਹਿਣਗੇ ਉੱਥੇ? ਤੇ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਚੱਲ ਆ।
ਬਹਿ ਜਾਓ ਮੰਮੀ ਜੀ, ਉੱਤੇ ਹੋ ਜਾਓ।
ਥੱਕ ਹੀ ਗਈ ਮੈਂ।
ਕੋਈ ਨਹੀਂ, ਉੱਤੇ। ਸਰਨ, ਕੰਬਲ ਲੈ ਆਉਣਾ ਸੀ।
ਲਿਆਉਣੀ ਆ। ਹਾਂ। ਤਾਂ ਕਰ ਦੋ ਬਣਾ।
ਚਲੋ।
ਚੱਲ ਢੋ ਲਾ ਕੇ ਬਹਿ ਜਾਓ, ਖੁਸ਼ੀ ਹੋ ਜਾਓ।
ਕੰਬਲ ਲਿਆਇਆ ਇੱਕ।
ਸ਼ਰਨ ਪੁੱਤ, ਰਹਿਣ ਦੇ, ਨਾ ਕੰਬਲ ਲਿਆਈ।
ਤੇ ਬਾਕੀ ਮੰਮੀ ਜੀ, ਕੋਈ ਫਿਕਰ ਨਹੀਂ ਕਰਨੀ ਹੁਣ ਤੁਸੀਂ, ਠੀਕ ਆ? ਇੱਥੇ ਆਰਾਮ ਨਾਲ ਰੈਸਟ ਕਰੋ ਆਪਣਾ। ਨਾਲੇ ਵਧੀਆ ਹੋ ਗਿਆ ਤੁਹਾਨੂੰ ਉੱਥੇ ਲੈ ਆਏ ਆ।
ਚੱਲ ਪੁੱਤ, ਭਲਾ ਹੋਏ ਤੁਹਾਡਾ।
ਨਹੀਂ, ਭਲਾ ਕਾਹਦਾ, ਉਹ ਲਿਆਉਣਾ ਸੀਗਾ ਤੁਹਾਨੂੰ। ਹੁਣ ਉੱਥੇ ਤੁਹਾਨੂੰ ਇਕੱਲੇ ਥੋੜੀ ਛੱਡ ਕੇ ਆਉਣਾ ਸੀ ਆਪਾਂ।
ਆ ਲਓ ਦੀਦੀ, ਪਾਣੀ ਪੀਓ।
ਸਰਨ, ਦਵਾਈ ਜਿਹੜੀ ਵੀ ਟਾਈਮ ਨਾਲ ਦੇਣੀ ਆ, ਠੀਕ ਆ?
ਕੋਈ ਨਹੀਂ, ਦੇ ਦਿੰਨੇ ਆ।
ਆਹੋ।
ਤੇ ਕੋਈ ਨਹੀਂ ਦੀਦੀ, ਤੁਸੀਂ ਮੈਨੂੰ ਵੀ ਦੱਸ ਦਿਓ ਜਿਹੜੀ ਕੋਈ ਦਵਾਈ ਹੋਊਗੀ ਨਾ, ਤੇ ਜੇ ਤੁਹਾਡਾ ਨਾ ਟਾਈਮ ਲੱਗੇਗਾ ਤੇ ਮੈਂ ਦੇ ਦਾਂਗੀ ਇਹਨਾਂ ਨੂੰ।
ਹਾਂ, ਕੋਈ ਨਹੀਂ, ਮੈਂ ਤੈਨੂੰ ਵੀ ਦੱਸ
ਤੁਹਾਡੇ ਇਕੱਲਿਆਂ ਨੇ ਥੋੜੀ, ਮੰਮੀ ਨੇ, ਮੇਰੀ ਵੀ ਮਾਂ ਹੀ ਲੱਗਦੇ ਨੇ। ਤੇ ਮਾਸੀ ਜੀ, ਹੁਣ ਤੁਸੀਂ ਵੀ ਮੈਨੂੰ ਆਪਣੀ ਧੀ ਸਮਝਣਾ ਵਾ, ਕੋਈ ਵੀ ਕੰਮ ਹੋਊਗਾ ਤੇ ਮੈਨੂੰ ਵੀ ਆਵਾਜ਼ ਦੇ ਸਕਦੇ ਹੋ ਤੁਸੀਂ।
ਪੁੱਤ, ਭਲਾ ਹੋਏ ਤੁਹਾਡਾ, ਮੇਰੀ ਜਾਨ ਬਚ ਗਈ ਹੈ। ਮੈਂ ਤੁਹਾਨੂੰ ਅਸੀਸਾਂ ਦਿੰਦੀ ਹਾਂ।
ਤੁਸੀਂ ਨਾ ਇੰਨੀ ਟੈਨਸ਼ਨ ਨਾ ਲਓ, ਨਾਲੇ ਤੁਹਾਡਾ ਆਪਣਾ ਘਰ ਹੀ ਹੈ।
ਆਹੋ, ਫਿਕਰ ਨਹੀਂ ਕਰਨਾ ਕਿਸੇ ਗੱਲ ਦਾ। ਨਵ, ਕੋਈ ਮੰਮੀ ਨੂੰ ਨਾ ਦਲੀਆ ਜਾਂ ਕੋਈ ਖਿਚੜੀ ਬਣਾ ਕੇ ਨਾ ਖਵਾਲ ਦਿਓ, ਚੰਗਾ?
ਤੇ ਹੁਣ ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ ਜਾਂ ਦੁੱਧ ਗਰਮ ਕਰਾਂ?
ਨਹੀਂ, ਅਜੇ ਨਾ ਕਰ, ਮੈਂ ਤੈਨੂੰ ਦੱਸ ਦਿੰਦੀ, ਅੱਧਾ ਕੁ ਘੰਟਾ ਰੁਕ ਜਾਣਾ, ਮੈਂ ਥੱਕ ਹੀ ਗਈ ਹਾਂ।
ਚਲੋ ਕੋਈ ਗੱਲ ਨਹੀਂ, ਠੀਕ ਦੀਦੀ, ਫਿਰ ਦੱਸ ਦਿਓ ਮੈਨੂੰ, ਚੰਗਾ?
ਕੋਈ ਗੱਲ ਨਹੀਂ, ਦੱਸ।
ਕੋਈ ਨਹੀਂ ਮੰਮੀ ਜੀ, ਤੁਸੀਂ ਕਰੋ ਰੈਸਟ, ਲੰਮੇ ਪੈ ਜਾਓ। ਚੱਲ ਸਰਨ, ਮੈਂ ਕੋਈ ਵੇਖਾਂ ਕੰਮ ਕਾਰ, ਤੂੰ ਰੱਖ ਮੰਮੀ ਦਾ ਖਿਆਲ।
ਚਲ ਠੀਕ।
ਠੀਕ ਆ?
ਠੀਕ।
ਜੇ ਲੋੜ ਹੋਊਗੀ ਕਿਸੇ ਚੀਜ਼ ਦੀ ਤੇ ਮੈਨੂੰ ਦੱਸ ਦੇ।
ਕੋਈ ਗੱਲ ਨਹੀਂ।
ਸ਼ਰਨ ਪੁੱਤ, ਓਦਾਂ ਮੈਨੂੰ ਸ਼ਰਮ ਆਉਂਦੀ ਇੱਥੇ ਆਣ ਕੇ।
ਤੇ ਦੱਸ ਮੰਮੀ, ਸ਼ਰਮ ਕਾਹਦੀ ਆਉਂਦੀ ਆ? ਫਿਰ ਕੀ ਆ, ਤੁਹਾਡੀ ਧੀ ਦਾ ਘਰ ਨਹੀਂਗਾ?
ਧੀਆਂ ਦੇ ਘਰਾਂ 'ਚ ਨਹੀਂ ਚੰਗੇ ਲੱਗੀਦਾ ਬਾਊ।
ਮੰਮੀ, ਕੋਈ ਗੱਲ ਨੀ ਗੀ, ਹੁਣ ਤੁਸੀਂ ਨਹੀਂ ਠੀਕ ਤਾਂ ਹੀ ਲੈ ਕੇ ਆਏ ਆ ਤੁਹਾਨੂੰ। ਨਾਲੇ ਹੁਣ ਮੰਮੀ ਵੀ ਬਦਲ ਗਏ, ਉਹ ਪਹਿਲਾਂ ਵਰਗੇ ਨੀ ਗੇ।
ਚਲੋ ਪੁੱਤ, ਚੰਗੀ ਗੱਲ ਆ, ਬਦਲ ਜੇਗੀ ਤੇ ਸਾਡੀ ਜਾਨ ਸੌਖੀ ਆ।
ਮੰਮੀ, ਹੁਣ ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦੀ, ਠੀਕ ਆ? ਨਾਲੇ ਟਾਈਮ ਦੇ ਟਾਈਮ ਨਾਲ ਆਪਣੀ ਦਵਾਈ ਖਾਣੀ ਆ।
ਪੁੱਤ, ਮੈਨੂੰ ਇੱਕ ਗੱਲ ਦੱਸ, ਡਾਕਟਰ ਨੇ ਕੀ ਦੱਸਿਆ, ਕੀ ਆਇਆ ਮੇਰੀਆਂ ਰਿਪੋਰਟਾਂ 'ਚ?
ਕੁਛ ਨਹੀਂ ਆਇਆ ਮੰਮੀ, ਉਹ ਕੋਈ ਨੋਰਮਲ ਚੀਜ਼ਾਂ ਜਿਹੀਆਂ ਵਧੀਆਂ ਵਾ, ਹੋਰ ਕੁਛ ਨਹੀਂਗਾ।
ਪੁੱਤ, ਕਿਤੇ ਮੇਰੇ ਕੋਲ ਝੂਠ ਨਾ ਬੋਲਿਓ।
ਦੱਸ ਮੰਮੀ, ਝੂਠ ਤੁਹਾਡੇ ਤੋਂ ਕਿਉਂ ਬੋਲਣਾ ਵਾ? ਕੁਛ ਨਹੀਂਗਾ ਹੈਗਾ, ਠੀਕ ਠਾਕ ਆ ਬਾਕੀ। ਟੈਨਸ਼ਨ ਲੈ ਲੈਂਦੇ ਤੁਸੀਂ।
ਉਹ ਪੁੱਤ, ਫਿਰ ਲੈਣੀ ਪੈਂਦੀ ਆ। ਸਾਰਿਆਂ ਤੋਂ ਵੱਡੀ ਤੇ ਮੈਨੂੰ ਟੈਨਸ਼ਨ ਹੈ ਹੀ ਪੁੱਤ ਤੇਰੀ ਰਹਿੰਦੀ 24 ਘੰਟੇ।
ਤੇ ਦੱਸ ਹੁਣ ਤੁਸੀਂ ਕਿਉਂ ਟੈਨਸ਼ਨ ਲੈਂਦੇ ਜੇ? ਤੁਹਾਨੂੰ ਮੈਂ ਦੱਸਦੀ ਤੇ ਹੈਗੀ ਆ ਵੀ ਹੁਣ ਮੰਮੀ ਦਾ ਸੁਭਾਅ ਵੀ ਠੀਕ ਆ ਮੇਰੇ ਨਾਲ।
ਚੱਲ ਪੁੱਤ, ਚੰਗੀ ਗੱਲ ਵਾ, ਜਿਹੜੇ ਕੋਈ 4 ਸਾਲ ਸਾਡੀ ਜ਼ਿੰਦਗੀ ਆ ਸੌਖੀ ਲੰਘ ਜੇਗੀ।
ਹੁਣ ਤੇ ਮੰਮੀ ਨਵ ਵੀ ਚੰਗੀ ਆ, ਹੁਣ ਉਹ ਵੀ ਮੇਰਾ ਸਾਥ ਦਿੰਦੀ ਆ, ਅੱਗੇ ਤੋਂ ਵੀ ਉਹਨਾਂ ਨਾਲ ਰਲੀ ਹੁੰਦੀ ਸੀਗੀ।
ਨਹੀਂ ਪੁੱਤ, ਵੇਖਣ ਤੋਂ ਲੱਗਣ ਡਿਆ ਵੀ ਅੱਗੇ ਨਾਲੋਂ ਫਰਕ ਪਿਆ ਇਹਨਾਂ ਦਾ।
ਚੱਲ ਕੋਈ ਨਹੀਂ ਮੰਮੀ, ਤੁਸੀਂ ਨਾ ਰੈਸਟ ਕਰੋ ਹੁਣ।
ਚੱਲ ਚੰਗਾ।
ਹਨਾ, ਮੈਂ ਕੰਬਲ ਲਿਆ ਦਾਂ ਤੁਹਾਨੂੰ?
ਲਿਆ ਹੀ ਦੇ ਹਾਂ ਮੇਰੇ ਧੀਏ।
ਹਾਂ, ਚੱਲ ਤੁਸੀਂ ਲੰਮੇ ਪੈ ਲਓ ਤੇ ਮੈਂ ਵੀ ਬਾਹਰ ਕੋਈ ਕੰਮ ਕੁਮ ਵੇਖ ਲਾਂ।
ਆਏ, ਪਤਾ ਨਹੀਂ ਸ਼ਰਨ ਦੀ ਸੱਸ ਨਹੀਂ ਕਿਤੇ ਦਿਖੀ ਹੈਗੀ, ਜਾਂ ਤਾਂ ਪਤਾ ਨਹੀਂ ਲੱਗਾ ਹੋਣਾ। ਅੱਛਾ, ਆ ਜਾਂਦੀ ਹੈ ਤੇ ਪਤਾ ਲੱਗ ਹੀ ਜਾਣਾ।
ਉਹ ਕੀ ਗੱਲ, ਬੜੇ ਹੱਥ ਜੋੜ ਕੇ ਬੈਠਾ ਵਾਂ?
ਕੋਈ ਨਹੀਂ ਡੈਡੀ, ਉਦਾਂ ਹੀ। ਦੱਸੋ।
ਮੇਰੀ ਗੱਲ ਸੁਣੋ, ਮਾਂ ਤੇਰੀ ਕੁੜੀ ਕਿੱਥੇ ਗਈਆਂ ਵਾ?
ਉਹ ਤਾਂ ਸ਼ਹਿਰ ਗਏ ਨੇ।
ਹੈਂ?
ਸ਼ਹਿਰ।
ਯਾਰ, ਮੈਨੂੰ ਭੁੱਖ ਲੱਗੀ ਸੀ ਤੇ ਮੈਂ ਤਾਂ ਰੋਟੀ ਖਾਣੀ ਸੀ।
ਤੇ ਕੋਈ ਨਹੀਂ, ਰੋਟੀ ਤੁਸੀਂ ਖਾਓ।
ਹੈਂ?
ਖਾਓ ਰੋਟੀ, ਕੋਈ ਗੱਲ ਨਹੀਂ, ਮੈਂ ਕਹਿਣਾ ਨਵਦੀਪ ਨੂੰ। ਤੇ ਉਹਨਾਂ ਨੂੰ ਤਾਂ ਹਜੇ ਟਾਈਮ ਓਦਾਂ ਲੱਗ ਜਾਣਾ।
ਯਾਰ, ਮੈਨੂੰ ਦੱਸ ਕੇ ਵੀ ਨਹੀਂ ਗਈਆਂ ਵੀ ਕਿੰਨਾ ਕੁ ਟਾਈਮ ਲੱਗਣਾ ਉੱਥੇ।
ਡੈਡੀ, ਦੱਸਿਆ ਤੇ ਮੈਨੂੰ ਵੀ ਨਹੀਂ ਵੀ ਕਿੰਨਾ ਟਾਈਮ ਲੱਗਣਾ। ਇੱਕ ਉਹਨਾਂ ਦਵਾਈ ਦੂਈ ਵੀ ਲੈਣੀ ਸੀ ਕੋਈ, ਤੇ ਨਾਲੇ ਲੀੜਾ ਕੱਪੜਾ ਲੈਣਾ, ਫਿਰ ਅਮਨ ਨੇ ਤੁਹਾਨੂੰ ਪਤਾ ਚੱਲ ਜਾਣਾ।
ਚੰਗੀਆਂ ਭਲੀਆਂ ਇੱਥੋਂ ਗਈਆਂ, ਦਵਾਈ ਕਾਹਦੀ ਲੈਣੀ ਉਹਨਾਂ ਨੇ?
ਉਹ ਲੈਣੀ ਖਰੇ ਅਮਨ ਨੇ ਕੋਈ।
ਅੱਛਾ, ਅੱਛਾ, ਅੱਛਾ।
ਹਾਂਜੀ, ਤੇ ਕੋਈ ਗੱਲ ਨਹੀਂ, ਆ ਜਾਂਦੀਆਂ ਨੇ। ਤੁਹਾਨੂੰ ਪਤਾ ਜਦੋਂ ਬੀਬੀਆਂ ਦੁਕਾਨ ਤੇ ਵੜੀਆਂ ਹੋਣ, ਫਿਰ ਕਿੱਥੇ ਨਿਕਲਦੀਆਂ ਛੇਤੀ।
ਮੈਨੂੰ ਵੀ ਨਾ ਜਾਣਾ ਹੈ ਕਿਸੇ ਹੋਰ ਪਾਸੇ।
ਅੱਛਾ।
ਤੇ ਮੈਂ ਚੱਲ ਫੁਲਕੇ ਦੋ ਖਾ ਜਾਂਦਾ।
ਕੋਈ ਨਹੀਂ, ਤੁਸੀਂ ਬਵੋ ਤੇ ਮੈਂ ਨਵਦੀਪ ਨੂੰ ਆਹਨਾ ਵਾਂ। ਨਾਲੇ ਚੱਲ ਮਾਸੀ ਹੁਣੀ ਆਏ ਨੇ, ਉਹਨਾਂ ਨੂੰ ਵੀ ਖਵਾਉਂਦੇ ਪਿਆਉਂਦੇ ਹੋ ਜਾਓ। ਚਾਹ ਪੀਤੀ ਤੇ ਮੁੜ ਕੇ ਕੁਝ ਵੀ ਨਹੀਂ ਉਦੋਂ ਦਾ ਪੀਤਾ।
ਚੱਲ ਮੈਂ ਉਹੀ ਤੇ ਆਖਣ ਡਿਆ ਨਾ।
ਵਾਹ।
ਹੁਣ ਇੱਕ ਗੱਲ ਹੈਗੀ ਆ, ਹੁਣ ਤੇਰੀ ਮਾਂ ਤੇਰੀ ਜਿਹੜੀ ਹੈ ਨਾ, ਜ਼ਬਾਨ ਅੰਦਰ ਰੱਖੂ ਤੇ ਫੇਰ ਗੱਲ ਬਣਨੀ ਆ।
ਮੈਂ ਵੀ ਉਹ ਡਿਆ ਸੋਚਣ, ਜਦੋਂ ਆਉਣਗੇ ਨਾ ਤੇ ਮੇਰਾ ਇਰਾਦਾ ਵੀ ਉਹਨਾਂ ਨੂੰ ਆਉਂਦਿਆਂ ਸਮਝਾ ਦਿਓ। ਜੇ ਤੇ ਇੱਥੇ ਹੋਵੋਗੇ, ਜੇ ਨਹੀਂ ਤੇ ਮੈਂ ਕਰਾਂਗਾ ਗੱਲ।
ਦੱਸਾਂ ਗੱਲ ਕੀ ਆ?
ਉਹਨਾਂ ਨੇ ਜੇ ਟਲਣਾ।
ਪਤਾ ਤੈਨੂੰ ਵੀ ਹੈਗਾ ਵਾ, ਉਹਨਾਂ ਵਿਆਹ 'ਚ ਸਾਡੀ ਕਿੰਨੀ ਮਦਦ ਕੀਤੀ।
ਨਹੀਂ, ਨਹੀਂ।
ਠੀਕ ਨੀ? ਤੇ ਜੇ ਹੁਣ ਕਿਸੇ ਤੇ ਭਾਰੀ ਬਣ ਗਈ ਆ।
ਚਲੋ ਉਹ
ਤੇ ਡੰਗਦੀ ਤੇ ਕੋਈ ਗੱਲ ਨਹੀਂ ਗੀ।
ਹੁਣ ਜਿਹੜੇ ਆਏ ਨੇ, ਕਿਹੜਾ ਬੰਦਾ ਸੌਖਾ ਹੁੰਦਾ ਵਾ?
ਉਹ ਤੇ ਗੱਲ ਵਾ।
ਔਖੇ ਹੀ ਆ ਤੇ ਫੇਰ।
ਬਿਲਕੁਲ, ਬਿਲਕੁਲ, ਬਿਲਕੁਲ ਸੱਚੀ ਗੱਲ।
ਤੇ ਜੇ ਭਾਬੀ ਉੱਥੇ ਰਹਿੰਦੀ ਤਾਂ ਵੀ ਨਹੀਂ ਇੱਥੇ ਸਰਦਾ।
ਹਾਂ, ਹਾਂ, ਹਾਂ।
ਤੇ ਚਲੋ ਕੋਈ ਗੱਲ ਨਹੀਂ, ਜੇ ਆ ਗਏ ਆ ਤੇ।
ਤੇ ਕੋਈ ਗੱਲ ਨਹੀਂ, ਤੂੰ ਵੀ ਸਮਝਾਵੀਂ ਤੇ ਮੈਂ ਵੀ ਸਮਝਾਊਂਗਾ।
ਕੋਈ ਨਹੀਂ।
ਹੈਂ? ਆਹੋ, ਕਿਤੇ ਹੁਣ ਕਪੱਤ ਨਾ ਕਰਨ ਕੋਈ।
ਹਾਂਜੀ, ਹਾਂਜੀ।
ਹਨਾ? ਆਹੋ।
ਨਵਦੀਪ, ਡੈਡੀ ਨੇ ਰੋਟੀ ਖਾਣੀ ਤੇ ਦੇਣੀ ਹੈ ਨਾ, ਡੇ ਕਹਿਣ ਕਿ ਭੁੱਖ ਲੱਗੀ।
ਤੇ ਲੱਗੀ ਹੈ ਤੇ ਮੈਂ ਫੜਾ ਦੇਣੀ, ਤੁਹਾਡੀ ਆਰਡਰ ਥੋੜੀ ਡਿੱਕਣੇ ਕਿ ਤੁਸੀਂ ਕਹੋਗੇ ਤੇ ਫਿਰ ਦੇਣੀ ਹੈ, ਪਤਾ ਮੈਨੂੰ ਵੀ।
ਆਹ ਕੀ ਤਰੀਕਾ ਹੈ ਗੱਲ ਕਰਨ ਦਾ?
ਉਹੀ ਤਰੀਕਾ ਜਿਹੜਾ ਤੁਸੀਂ ਵਰਤਦੇ ਹੋ।
ਮੇਰੀ ਸੁਣ ਗੱਲ, ਕੀ ਮੈਂ ਤੈਨੂੰ ਕਹਿ ਤਾ?
ਮੈਨੂੰ ਹੱਥ ਨਾ ਲਾਓ।
ਹੱਥ ਨਾ ਲਾਓ?
ਆਪਣੇ ਕੰਮ ਨਾਲ ਮਤਲਬ ਰੱਖੋ।
ਪ੍ਰਾਹੁਣੇ ਆਏ ਨੇ ਘਰ, ਐਵੇਂ ਤਮਾਸ਼ਾ ਨਾ ਲਾਈਂ।
ਤੁਹਾਡੇ ਨਾਲੋਂ ਜ਼ਿਆਦਾ ਹੀ ਪਤਾ ਮੈਨੂੰ, ਪ੍ਰਾਹੁਣੇ ਆਏ ਨੇ ਕਿ ਨਹੀਂ ਆਏ ਨੇ।
ਆਹੋ। ਸਗੋਂ ਮੈਂ ਤੈਨੂੰ ਕੁਝ ਕਹਿੰਦਾ, ਤੂੰ ਜ਼ਿਆਦਾ ਭੂਏ ਚੜ੍ਹਦੀ ਜਾਣ ਡਈ।
ਚੰਗਾ।
ਚੁੱਪ ਕਰਕੇ ਤੇ ਰੋਟੀ ਦੇ ਉਹਨਾਂ ਨੂੰ ਤੇ ਨਾਲੇ ਉਹਨਾਂ
ਦੇਣ ਲੱਗੀ ਆ।
ਹੋਰ ਪਾ ਰੌਲਾ।
ਪਾ ਰੌਲਾ। ਮੈਂ ਜਦੋਂ ਇੱਕ ਵਾਰੀ ਕਿਹਾ, ਮੈਨੂੰ ਪਤਾ ਮੈਂ ਸਾਰਾ ਕੁਝ ਬਣਾਇਆ ਤੇ ਉਹਨਾਂ ਨੂੰ ਫੜਾਉਣ ਨੂੰ ਬਣਾਇਆ ਵਾ, ਆਪ ਥੋੜੀ ਮੈਂ ਖਾ ਜਾਣਾ ਵਾ। ਆਣ ਕੇ ਦੇ ਤੇ ਕਿੱਡੇ ਰੋਬ ਮਾਰਨ। ਚਾਤਰ ਤੇ ਬੜੇ ਬਣਦੇ ਆ। ਹੁਣ ਪਹਿਲੇ ਮੈਨੂੰ ਕਮਾਈ ਨਾ, ਹੁਣ ਵੇਖ ਕਿੱਡਾ ਬਹਾਨੇ ਨਾਲ ਆਉਂਦੇ ਆ। ਤੁਹਾਡੇ ਦੱਸਿਆ ਜ਼ਿਆਦਾ ਭਲਾ ਮੈਂ ਰੋਟੀ ਫੜਾਉਣੀ। ਮੈਨੂੰ ਪਤਾ ਨਹੀਂ ਉਹਨਾਂ ਨੂੰ ਦੇਣੀ ਹੈ ਕਿ ਨਹੀਂ ਦੇਣੀ।
ਕੀ ਕਰਨ ਡਈ ਨਾ?
ਦੀਦੀ, ਆਹ ਨਾ ਰੋਟੀ ਬਣ ਗਈ ਹੈ, ਬਸ ਮੈਂ ਆ ਭਾਫ ਕੱਢ ਲਾਂ ਤੇ ਪਾ ਦਿੰਨੀ ਆ ਥਾਲੀਆਂ ਦੇ ਵਿੱਚ। ਤੁਸੀਂ ਮਾਸੀ ਜੀ ਨੂੰ ਵੀ ਫੜਾ ਦਿਓ ਤੇ ਡੈਡੀ ਮੰਗਣ ਦੇ ਤੇ ਮੈਂ ਉਹਨਾਂ ਨੂੰ ਦੇ ਦਾਂ।
ਚੱਲ ਕੋਈ ਨੀ, ਮੈਂ ਫੜਾ ਦੇਣੀ। ਤੇ ਮੰਮੀ ਹੁਣੀ ਕਿੱਥੇ ਆ?
ਪਤਾ ਨਹੀਂ ਗਈਆਂ ਨੇ ਕਿਤੇ, ਮੈਨੂੰ ਕਿਹੜਾ ਉਹਨਾਂ ਨੇ ਦੱਸ ਕੇ ਜਾਣਾ ਵਾ। ਪਤਾ ਹੀ ਹੈ ਤੁਹਾਨੂੰ ਉਹਨਾਂ ਦਾ, ਉਹਨਾਂ ਨੇ ਕਿਹੜਾ ਪੁੱਛਣਾ ਹੁੰਦਾ ਕਿਸੇ ਨੂੰ ਵੀ ਅਸੀਂ ਕਿਤੇ ਚੱਲੇ ਆ ਜਾਂ ਨਹੀਂ ਚੱਲੇ।
ਚੱਲ ਕੋਈ ਗੱਲ ਨਹੀਂ।
ਉਹ ਤੁਸੀਂ ਨਾ ਉਧਰੋਂ ਚਮਚੇ ਫੜੋ।
ਚੱਲ ਮੈਂ ਲੈ ਕੇ ਆਉਂਦੀ।
ਨਾਲੇ ਮੈਨੂੰ ਨਾ ਕੜਛੀ ਵੀ ਵੇਖ ਕੇ ਫੜਾ ਦਿਓ, ਇੱਥੇ ਮੈਂ ਰੱਖੀ ਸੀ, ਲੱਗਦਾ ਭਾਂਡਿਆਂ 'ਚ ਧੋਤੀ ਫੇਰ।
ਵੇਖਿਆ ਈ, ਤੇਰੀ ਕੁਲਫੀ ਨੇ ਲੇਟ ਕੀਤਾ ਵਾ।
ਤੇ ਮੰਮੀ
ਖਾਣੀ, ਕੁਲਫੀ ਖਾਣੀ, ਹੱਦ ਹੋ ਗਈ ਤੇਰੀ ਕੁਲਫੀ ਵਾਲੀ।
ਗਾੜੀ ਮੈਂ ਰੋਜ਼ ਖਾਣ ਡਈ ਨਾ ਮੰਮੀ ਕੁਲਫੀ, ਮੈਨੂੰ
ਹੁਣ ਵੇਖ ਲਾ, ਕੋਈ ਆਟੋ ਵੀ ਨਹੀਂ ਮਿਲਿਆ ਅੱਜ। ਤੁਰ ਤੁਰ ਕੇ ਅੰਦਰ ਲੱਤਾਂ ਰਹਿ ਗਈਆਂ ਵਾ।
ਚੱਲ ਮੰਮੀ, ਪਹੁੰਚ ਤੇ ਗਈਆਂ ਨਾ, ਇੰਨਾ ਸ਼ੁਕਰ ਆ।
ਪਹੁੰਚ ਤੇ ਗਈਆਂ, ਪਰ ਨਾ ਸਰੀਰ ਦਾ ਸਤਿਆਨਾਸ਼ ਹੋ ਗਿਆ।
ਮੈਂ ਤਾਂ ਆਪ ਕਹਿਣ ਡਈ, ਮੈਂ ਤਾਂ ਥੱਕ ਹੀ ਗਈ ਆ।
ਇੱਕ ਤੇ ਨਾ ਜਾਂਦਿਆਂ ਨੂੰ ਕਾਲੀ ਆ ਗਈ ਹੋਵੇ ਤਾਂ ਵੀ ਆ, ਕਿਤੇ ਚਾਹ ਦਾ ਕੱਪ ਤੇ ਬਣਾ ਕੇ ਦਊਗੀ।
ਆਉਣਾ।
ਨਵ ਕੋ ਤੇ ਉਹ ਵੀ ਆਸ ਹੈ ਨਹੀਂ ਕਿ ਸਾਨੂੰ ਕਿਤੇ ਚਾਹ ਹੀ ਦੇ ਦੂਗੀ ਕੱਪ।
ਆਹੋ ਮੰਮੀ, ਇਹ ਵੀ ਆ।
ਹਾਂ।
ਪਈ ਹੋਣੀ ਆ ਚੁੱਲ੍ਹੇ 'ਚ।
ਹਾਏ ਹਾਏ ਨੀ ਥੱਕ ਗਈ ਆਂ, ਮੇਰੇ ਕੋਲ ਤੁਰਿਆ ਹੀ ਨਹੀਂ ਜਾਣ ਡਿਆ ਹੁਣ।
ਮੇਰੇ ਕੋਲ ਕਿਹੜਾ ਤੁਰਿਆ ਜਾਣ ਡਿਆ।
ਪਰ ਇੱਕ ਗੱਲ ਵਾ, ਸੂਟ ਵਧੀਆ ਮਿਲ ਗਏ ਤੇਰੇ।
ਚੱਲ ਆ ਵੀ ਵਧੀਆ ਸੋਹਣੇ ਆ ਮੰਮੀ ਸੂਟ ਤੇ।
ਆਹੋ।
ਚੱਲ ਜਿਹੜੇ ਕੰਮ ਨੂੰ ਗਏ ਆ ਉਹ ਤੇ ਹੋ ਗਿਆ ਨਾ।
ਚੱਲ ਉਹ ਹੋ ਗਿਆ। ਹਾਏ ਹਾਏ, ਮੈਂ ਤਾਂ ਸਾਹ ਨਹੀਂ ਸਾਰਾ ਰਲਣ ਡਿਆ।
ਮੰਮੀ, ਹੁਣ ਜਾਂਦਿਆਂ ਨੂੰ ਪਾਣੀ ਮਿਲ ਜੇ ਨਾ ਕਿਤੇ, ਐਂ ਬੈਠੇ ਬਿਠਾਏ।
ਪਾਣੀ ਮੈਂ ਤਾਂ ਕਹਿੰਦੀ ਚਾਹ ਦਾ ਕੱਪ ਮਿਲ ਜੇ ਜਾਂਦਿਆਂ ਹੀ। ਆ ਜਾ।
ਬੂਹਾ ਬੰਦ ਕਰ ਦੋ।
ਚੱਲ। ਹਾਏ ਹਾਏ, ਅੱਜ ਤੇ ਨਾ ਥੱਕ ਹੀ ਗਏ ਆ।
ਹੋਰ ਮੰਮੀ, ਤੁਰ ਤੁਰ ਕੇ ਸਾਹ ਹੀ ਚੜ੍ਹ ਗਿਆ ਮੈਨੂੰ।
ਮਾਰਾਂ ਮਹਾਰਾਣੀ ਨੂੰ ਆਵਾਜ਼, ਪਈ ਹੋਣੀ ਅੰਦਰ।
ਮਾਰੋ ਮੰਮੀ ਤੁਸੀਂ।
ਮੇਰਾ ਤਾਂ ਜੀ ਨਹੀਂ ਕਰਦਾ ਇਹਨੂੰ ਆਵਾਜ਼ ਮਾਰਨ ਨੂੰ, ਕੀ ਕਰਾਂ ਮੈਂ?
ਨਵ ਨੀ ਪਾਣੀ ਦੇ ਜਾ ਘੁੱਟ। ਤੇ ਸੜੀ ਬੂਥੇ ਵਾਲੀ ਨੇ ਕੀ ਕਰਨਾ ਵਾ?
ਕੀ ਪਤਾ ਮੰਮੀ ਉਹਨੇ ਆਉਣਾ ਵੀ ਨਹੀਂ।
ਆਹ ਘੂਰੀਆਂ ਪਾਪਾ ਵੇਂਦੀ ਹੋਣੀ ਆ।
ਆ ਮੰਮੀ ਪਾਣੀ।
ਲੈ ਸ਼ਰਨ ਪੁੱਤ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਆ ਗਏ ਹੋ ਤੁਸੀਂ?
ਹਾਂ।
ਵੇਖ ਲਾ, ਉਸੇ ਵੇਲੇ ਪਾਣੀ ਲੈ ਕੇ ਆਈ ਆ।
ਹੋਰ ਕੀ ਕੁਛ ਲੈ ਆਏ ਜੇ ਅੱਜ?
ਲਿਆ ਭਾਬੀ, ਸ਼ੁਕਰ ਹੈ ਤੁਸੀਂ ਪਾਣੀ ਲੈਂਦਾ।
ਮੈਂ ਕੀ ਕੁਛ ਲੈ ਆਏ ਜੇ ਅੱਜ?
ਕੁਛ ਨੀ, ਇਹਦੇ ਕੱਪੜੇ ਕੁਪੜੇ ਲਿਆਂਦੇ ਈ ਓ।
ਅੱਛਾ।
ਹੁਣ ਜਾਣਾ ਜੀ ਉਹ ਆਪਣੇ ਸਹੁਰੇ ਇਹਨੇ, ਤੇ ਮੈਂ ਕਿਹਾ ਚੱਲ ਸੂਟ ਸਾਟ ਲਿਆ ਦਾਂ।
ਠੀਕ ਆ।
ਤੇ ਤੂੰ ਸੁਣਾ, ਤੇਰੀ ਮੰਮੀ ਦਾ ਠੀਕ ਆ?
ਠੀਕ ਆ, ਠੀਕ ਆ। ਕਿੱਦਾਂ? ਹਾਂ, ਮੰਮੀ ਵੀ ਠੀਕ ਨੇ।
ਅੱਛਾ।
ਤੇ ਤੇਰੇ ਆਇਆ ਸਹੁਰਿਆਂ ਦਾ ਫੋਨ?
ਹਾਂ ਭਾਬੀ ਜੀ, ਆਇਆ, ਠੀਕ ਠਾਕ।
ਚਲੋ ਵਧੀਆ। ਚਲੋ ਪੀਓ ਤੁਸੀਂ ਪਾਣੀ।
ਚੱਲ ਕੋਈ ਕੱਪ ਚਾਹ ਦਾ ਬਣਾ ਦੇ ਮੇਰੀ ਧੀ ਹੁਣ ਫਟਾਫਟ।
ਹਾਂ, ਮੈਂ ਬਣਾ ਦਿੰਦੀ।
ਆਹ ਚੱਲ ਨੀ ਸ਼ੁਕਰ ਵਾ ਕਿਤੇ ਆ ਗਈ, ਆਉਂਦਿਆਂ ਨੂੰ ਪਾਣੀ ਤੇ ਮਿਲਿਆ।
ਇੰਨਾ ਤੇ ਮੰਮੀ ਸੌਖਾ ਨਾ ਇਹਦਾ, ਆਉਂਦਿਆਂ ਨੂੰ ਪਾਣੀ ਤਾਂ ਨਹੀਂ ਪੁੱਛ ਲੈਂਦੀ ਏ।
ਆਹੋ, ਹੁਣ ਚਾਹ ਵੀ ਮਿਲ ਜਾਣੀ ਆ। ਤੇ ਦੂਜੀ ਨੇ ਵੇਖਿਆ ਆਵਾਜ਼ ਤੱਕ ਨਹੀਂ ਮੈਨੂੰ ਦਿੱਤੀ ਵੀ ਤੂੰ ਕੀ ਆਨੀ ਆ।
ਆਹੋ, ਰਹਿਣ ਦੇ ਮੰਮੀ, ਉਹਨੂੰ ਬੁਲਾ ਕੇ ਕੀ ਲੈਣਾ ਮੰਮੀ।
ਆਹੋ, ਪੁਆੜੇ ਪਾਉਣੀ ਜੀ, ਹਰੇ ਕਿੱਥੇ ਵੜ ਕੇ ਬੈਠੀ ਹੋਣੀ ਆ।
ਆਹ ਆਹ
ਪੀਲਾ ਪਾਣੀ ਮੇਰੀ ਧੀ। ਹੈ ਨੀ ਆ ਕੰਬਲ ਵਿੱਚ ਕੌਣ ਪੈ ਗਿਆ ਵਾ?
ਪਤਾ ਨਹੀਂ ਮੰਮੀ, ਡੈਡੀ ਤੇ ਨਹੀਂ ਪਏ?
ਉਹ ਨਹੀਂ ਨਹੀਂ, ਡੈਡੀ ਨੇ ਉਹਨਾਂ ਦੇ ਕਮਰੇ ਥੋੜੀ ਪੈਣਾ ਸੀ, ਸਨੀ ਹੋਣਾ ਵਾ।
ਆਹੋ ਸ਼ਾਇਦ ਸਨੀ ਨੇ।
ਵੇਖਾਂ ਜਾ ਕੇ ਭਲਾ, ਠੀਕ ਵੀ ਤੇ ਹੈਗਾ ਵਾ, ਕੰਬਲ ਲੈ ਕੇ ਪਿਆ ਵਾ।
ਵੇਖੋ ਹਾਂ ਭਲਾ। ਆਹੋ ਪਿਆ ਤੇ ਏਦਾਂ ਜਿੱਦਾਂ ਠੀਕ ਨਹੀਂ ਆ।
ਆ ਜਾ ਵੇਖੀਏ ਦੋਵੇਂ ਜਾਣੀਆਂ।
ਚੱਲ ਮੰਮੀ।
ਸਨੀ, ਸਨੀ ਪੁੱਤ। ਹੈਂ ਭੈਣ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ, ਬਹਿ ਜਾਓ। ਆਏ,
ਠੀਕ ਹੋ ਮਾਸੀ ਜੀ ਹੁਣ ਤੁਸੀਂ?
ਏਦਾਂ ਹੀ ਆ ਹਜੇ ਤੇ ਐਵੇਂ।
ਤੁਸੀਂ ਤਲੀ ਤੁਲੀ ਚੀਜ਼ ਖਾਂਦੇ ਹੋਣੇ ਹੋ, ਤਾਂ ਹੀ ਇਹ ਕੰਮ ਹੋਇਆ ਵਾ।
ਨਹੀਂ ਪੁੱਤ, ਮੈਂ ਪਰਹੇਜ਼ ਤਾਂ ਬਥੇਰਾ ਕਰਨੀ ਆ, ਪਰ ਪਤਾ ਨਹੀਂ ਲੱਗਾ ਕੀ ਹੋ ਗਿਆ ਵਾ, ਇੱਕਦਮ ਹੀ ਬਿਮਾਰ ਹੋ ਗਈ ਆ।
ਠੀਕ।
ਭੈਣ ਜੀ ਆਏ ਕਿੱਦਾਂ ਫਿਰ ਤੁਸੀਂ?
ਪਿੰਡੋਂ ਮੁੰਡਾ ਛੱਡ ਕੇ ਗਿਆ ਸੀਗਾ।
ਅੱਛਾ।
ਅਸੀਂ ਆਖਿਆ ਵੀ ਚੱਲ ਮੋਟਰਸਾਈਕਲ ਤੇ ਜਾਇਆ ਨਹੀਂ ਜਾਣਾ, ਮੋਟਰਸਾਈਕਲ ਫਿਰ ਇਹਨਾਂ ਦੇ ਡੈਡੀ ਨੇ ਰੱਖ ਲਿਆ ਵੀ ਚੱਲ ਮੈਂ ਮਗਰ ਫੇਰਾ ਮਾਰਾਂਗਾ ਇਸੇ ਮੋਟਰਸਾਈਕਲ ਤੇ।
ਅੱਛਾ।
ਹੋਰ ਪੁੱਤ ਤੁਸੀਂ ਠੀਕ ਠਾਕ ਜੇ?
ਹਾਂਜੀ ਮਾਸੀ ਜੀ, ਠੀਕ ਆ ਸਭ।
ਸਹੁਰੇ ਤੇਰੇ
ਹਾਂਜੀ, ਸਹੁਰੇ ਵੀ ਠੀਕ ਆ।
ਰਹੇਂਗੇ ਅਜੇ?
ਨਹੀਂ, ਚੱਲ ਜਾਣਾ ਹੁਣ।
ਅੱਛਾ ਅੱਛਾ, ਠੀਕ, ਚੱਲ ਪੁੱਤ ਵਧੀਆ, ਪੇਕੇ ਆਈ ਆ, ਰਹਿਣਾ ਵੀ ਚਾਹੀਦਾ ਹੀ ਆ।
ਤਲੀ ਤਲੀ ਚੀਜ਼ ਜ਼ਿਆਦਾ ਨਾ ਨਾ ਖਾਇਆ ਕਰੋ, ਪਰਹੇਜ਼ ਰੱਖਿਆ ਕਰੋ ਉਹਦੇ ਤੋਂ।
ਪੁੱਤ ਪਤਾ
ਤੇ ਭਾਜੀ ਕਿੱਦਾਂ ਫਿਰ ਇਕੱਲੇ ਰਹਿਣਗੇ?
ਆਹੋ, ਭਾਜੀ ਦੂਜੇ ਘਰੋਂ ਰੋਟੀ ਖਾ ਲੈਣਗੇ, ਆਪਣੇ ਨਾਲ ਹੀ ਆ ਸਾਡਾ ਉਹਨਾਂ ਦਾ ਘਰ, ਉਹਦੀ ਭਰਜਾਈ ਦਾ, ਤੇ ਉੱਥੋਂ ਫਿਰ ਚਾਹ ਪਾਣੀ ਰੋਟੀ ਪਾਣੀ ਉਹੋ ਹੀ ਦੇ ਜਾਂਦੇ ਨੇ।
ਅੱਛਾ। ਅੱਛਾ ਅੱਛਾ। ਭੈਣ ਜੀ ਓਦਾਂ ਇੱਕ ਗੱਲ ਕਵਾਂ, ਜੇ ਤੁਹਾਡੇ ਲਾਗੇ ਤੁਹਾਨੂੰ ਰੋਟੀ ਪਾਣੀ ਦੇ ਸਕਦੇ ਭਾਜੀ ਨੂੰ ਤੇ ਤੁਹਾਨੂੰ ਵੀ ਸਾਂਭ ਹੀ ਸਕਦੇ ਸੀ ਓਦਾਂ।
ਆਹ ਤਾਂ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਤਾਂ ਮੰਨਦੀ ਨਹੀਂ ਆ, ਸਨੀ ਨਹੀਂ ਮੰਨਿਆ ਹੈਗਾ। ਸਨੀ ਆਂਦਾ ਮੈਂ ਨਾਲ ਖੜਨਾ ਮੰਮੀ, ਮੈਂ ਤੈਨੂੰ ਛੱਡ ਕੇ ਨਹੀਂ ਜਾਣਾ। ਤੇ ਡੈਡੀ ਨੇ ਵੀ ਸਗੋਂ ਕਿਹਾ ਚੱਲ ਤੂੰ ਕੁੜੀ ਨੂੰ ਰਹਿਣ ਦੇ, ਤੇ ਆਂਦਾ ਘਰ ਦਾ ਨਹੀਂ ਚੱਲਦਾ ਹੈਗਾ, ਕੁੜੀ ਨੇ ਜਾਣਾ ਵਾ ਸਹੁਰੇ ਤੇ ਪਤਾ ਨਹੀਂ ਕਿੱਦਣ ਆ ਜਾਣਾ ਰਿਸ਼ਤੇਦਾਰ ਸਾਡੇ।
ਉਹ ਚੱਲ ਕੋਈ ਨੀ ਭੈਣ ਜੀ, ਤੁਹਾਡੀ ਧੀ ਦਾ ਘਰ ਵਾ, ਫਿਰ ਕੀ ਆ, ਰਹਿ ਜਾਓ ਦੋ ਚਾਰ ਦਿਨ, ਕੁਛ ਨੀ ਹੋਣ ਲੱਗਾ ਹੁਣ।
ਚਲੋ ਕੱਢਾਂਗੀ 2-4 ਦਿਨ, ਠੀਕ ਹੋ ਜਾਊਂਗੀ ਤੇ ਫਿਰ ਮੈਂ ਵੀ ਜਾਵਾਂਗੀ। ਮੇਰਾ ਵੀ ਕਿਹੜਾ ਇੱਥੇ ਰਿਆਂ ਗੁਜ਼ਾਰਾ ਵਾ, ਸੌ ਕੰਮ ਕਾਰ ਹੁੰਦਾ ਘਰਾਂ ਦਾ ਤੇ।
ਚਲੋ ਚੰਗਾ ਕੀਤਾ ਸ਼ਰਨ ਤੇ ਆਈ, ਸਾਡੇ ਤੇ ਘਰ ਦਾ ਆਪ ਕੰਮ ਰੁਕ ਜਾਂਦਾ ਸਾਰਾ ਹੀ। ਚੱਲ ਕੋਈ ਨਹੀਂ, ਕਰੋ ਰੈਸਟ ਫਿਰ ਤੁਸੀਂ। ਹੈਂ, ਹੁਣ ਇੱਥੇ ਰਹਿ ਕੇ ਰੈਸਟ ਹੋ ਜਾਣੀ ਹੈ ਤੁਹਾਡੀ, ਉੱਥੇ ਨਹੀਂ ਨਾ ਹੋਣੀ। ਚੱਲ ਕੋਈ ਗੱਲ ਨਹੀਂ, ਕਰ ਲਓ ਰੈਸਟ ਤੇ ਰੋਟੀ ਪਾਣੀ ਵਧੀਆ ਬਣਾ ਬਣਾ ਦਿੰਨੇ ਤੁਹਾਨੂੰ, ਤੇ ਛੇਤੀ ਠੀਕ ਹੋਗੇ, ਫਰਕ ਪੈ ਜਾਊਗਾ ਤੇ ਜਾਣ ਵਾਲੇ ਬਣੋਗੇ ਮੁੜ ਕੇ, ਹੈ ਕਿ ਨਹੀਂ?
ਹਾਂ, ਇਹ
ਆਪਣੇ ਘਰ ਬਿਨਾਂ ਥੋੜੀ ਗੁਜ਼ਾਰਾ ਹੁੰਦਾ ਵਾ, ਭਾਵੇਂ ਜਿੱਦਾਂ ਮਰਜ਼ੀ ਹੋਵੇ। ਹਾਂ, ਠੀਕ ਆ ਨਾ ਭੈਣ ਜੀ?
ਗੱਲ ਤਾਂ ਤੁਹਾਡੀ ਠੀਕ ਆ ਭੈਣ ਜੀ, ਕਿਤੇ ਇਹ ਨਾ ਸੋਚਿਓ ਕਿ ਮੈਂ ਵੀ ਤੁਹਾਡੇ ਤੇ ਆਣ ਕੇ ਭਾਰ ਹੀ ਪਾਤਾ ਵਾ।
ਲੈ, ਇਹ ਕਿਹੜੀ ਸੋਚਣ ਵਾਲੀ ਗੱਲ ਆ ਭੈਣ ਜੀ, ਭਾਰ ਵਾਲੀ ਤੇ ਗੱਲ ਹੀ ਕੋਈ ਨਹੀਂ। ਫਿਰ ਕੀ ਆ, ਆਂਢ ਗੁਆਂਢ ਆ, ਥੋੜਾ ਜਿਹਾ ਗੱਲਾਂ ਬਾਤਾਂ ਕਰਦਾ ਵਾ, ਓਦਾਂ ਤੇ ਕੋਈ ਗੱਲ ਨਹੀਂ, ਜਿੰਨੇ ਦਿਨ ਮਰਜ਼ੀ ਰਹੋ, ਠੀਕ ਵਾ ਨਾ?
ਚਲੋ ਕੋਈ ਨਹੀਂ, ਮੈਂ ਜਿੰਨੇ ਕੁ ਦਿਨ ਇੱਥੇ ਰਵਾਂਗੀ ਨਾ, ਮੈਂ ਬਾਹਰ ਨਾ ਨਿਕਲਿਆ ਕਰਾਂਗੀ ਜ਼ਿਆਦਾ, ਇੱਥੇ ਅੰਦਰ ਹੀ ਰਹਿ ਲਿਆ ਕਰਾਂਗੀ। ਕਿਸੇ ਨੂੰ ਪਤਾ ਲੱਗੂਗਾ, ਕਿਸੇ ਨੂੰ ਨਾ ਲੱਗੇਗਾ।
ਬਾਹਰ ਨਿਕਲ ਕੇ ਤੁਸੀਂ ਕੀ ਕਰਨਾ ਵਾ? ਕਰਨੀ ਤੇ ਰੈਸਟ ਹੀ ਆ, ਅੰਦਰ ਪਏ ਕਰੀ ਜਾਓ। ਹੈਂ, ਇੱਥੇ ਰੋਟੀ ਪਾਣੀ ਮਿਲੀ ਜਾਣਾ ਵਾ ਤੁਹਾਨੂੰ, ਆਰਾਮ ਕਰੋ ਆਰਾਮ, ਠੀਕ ਆ ਨਾ?
ਨਾਲ ਤੁਸੀਂ ਦਵਾਈ ਖਾਇਆ ਕਰੋ, ਜਲਦੀ ਫਰਕ ਪੈ ਜਾਣਾ ਤੁਹਾਨੂੰ ਦਵਾਈ ਨਾਲ। ਮਾਸੀ ਜੀ, ਉੱਦਾਂ ਰਿਪੋਰਟਾਂ ਵਿੱਚ ਆਇਆ ਕੀ ਸੀ ਤੁਹਾਡੀਆਂ 'ਚ?
ਏਦਾਂ ਹੀ ਬਹੁਤ ਨੋਰਮਲ ਜਿਹੀਆਂ ਚੀਜ਼ਾਂ ਕਹਿਣ ਡਏ ਨੇ, ਪਰ ਪਤਾ ਨਹੀਂ ਕੋਈ ਵੀ ਚੀਜ਼ ਖਾਣੀ ਆ ਪਚਦੀ ਨੀ ਗੀ।
ਲੈ ਦੱਸ, ਆਹ ਚੀਜ਼ਾਂ ਤੇ ਮੇਰੀਆਂ ਵੀ ਵਧੀਆ ਹੀ ਰਹਿੰਦੀਆਂ ਅਮਨ, ਤੈਨੂੰ ਪਤਾ ਹੀ ਆ, ਪਰ ਮੈਂ ਪਰਵਾਹ ਪਰੂਹ ਨਹੀਂ ਕਰਦੀ ਹੁੰਦੀ ਕੋਈ ਵੀ। ਮੈਂ ਤੇ ਏਦਾਂ ਤੁਰੀ ਫਿਰਦੀ ਹੁੰਨੀ ਆ। ਜੇ ਬੰਦਾ ਬਹਿ ਜਾਏ ਨਾ ਮੰਜੀ ਤੇ, ਤੇ ਫੇਰ ਨਹੀਂ ਜੀ ਉੱਠਿਆ ਜਾਂਦਾ, ਬੰਦਾ ਤੁਰਦਾ ਫਿਰਦਾ ਹੀ ਚੰਗਾ ਵਾ। ਹਾਂ, ਚੱਲ ਅਮਨ, ਕੋਈ ਕੰਮ ਧੰਦਾ ਵੇਖ ਲਈਏ।
ਆਹੋ ਮੰਮੀ, ਚਲੋ ਕੋਈ ਨਹੀਂ, ਤੁਸੀਂ ਰੈਸਟ ਕਰੋ ਮਾਸੀ ਜੀ ਹੁਣ।
ਆਹੋ, ਕਰੋ ਰੈਸਟ, ਕੋਈ ਗੱਲ ਨਹੀਂ, ਤੁਹਾਡੀ ਧੀ ਦਾ ਘਰ ਹੀ ਆ, ਪੈ ਜਾਓ ਲੰਮੇ।
ਵੇਖੋ, ਇਹ ਇੱਕ ਜੀ ਬਿਮਾਰ ਹੋਇਆ ਵਾ, ਉਹ ਵੀ ਆਪਣੀ ਧੀ ਦਾ ਘਰ ਸਮਝ ਕੇ ਹੀ ਮੈਂ ਵੀ ਆਈ ਆ, ਪਰ ਕਿੱਦਾਂ ਦੀਆਂ ਗੱਲਾਂ ਡਈਆਂ ਨੇ ਲਾ ਲਾ ਕੇ ਕਾਂਡੀਆਂ। ਕੋਈ ਕਹਿਣ ਡਈ ਆ ਖਾਣ ਪੀਣ ਦਾ ਪਰਹੇਜ਼ ਕਰੋ, ਕੋਈ ਕਹਿਣ ਡਈ ਆ ਆਂਢ ਗੁਆਂਢ ਵੱਲ ਵੇਖੋ। ਚਲੋ ਕੀ ਕਰੀਏ, ਜੇ ਰੱਬ ਨੇ ਸਾਨੂੰ ਵੀ ਜੀ ਦਿੱਤਾ ਹੁੰਦਾ ਤੇ ਆਹ ਦਿਨ ਵੇਖਣੇ ਹੀ ਨਾ ਪੈਂਦੇ।
ਮੈਨੂੰ ਤੇ ਗੁੱਸਾ ਹੀ ਚੜ ਗਿਆ ਵੇਖ ਕੇ। ਹੈਂ, ਆ ਕਰਤੂਤ ਵੇਖੀ, ਕੀ ਕਰਤੂਤ ਕੀਤੀ ਤੇਰੇ ਭਰਾ ਨੇ?
ਮੰਮੀ, ਉਹਨੂੰ ਅਕਲ ਦਾ ਘਾਟਾ ਵਾ, ਹੈ ਹੀ ਨਕੰਮਾ ਜਿਹਾ ਵਾ, ਅਕਲ ਉਕਲ ਹੈ ਹੀ ਨਹੀਂ ਉਹਨੂੰ।
ਨਿਕੰਮਾ ਨਹੀਂ ਆ, ਸਿਰ ਤੇ ਬਿਠਾਲਤੀ ਲਿਆ ਕੇ, ਹੱਦ ਹੋ ਗਈ ਇਹਨਾਂ ਵਾਲੀ। ਹੈਂ, ਅਸੀਂ ਤੇ ਇਸੇ ਕੰਮ 'ਚ ਹੀ ਰਵਾਂਗੇ, ਕਦੀ ਉਹ ਬਿਮਾਰ ਹੋ ਗਿਆ ਤਾਂ ਉਹਨੂੰ ਚੁੱਕ ਲਿਆਂਦਾ, ਕਦੀ ਇਹ ਹੋ ਗਈ ਤੈਨੂੰ ਚੁੱਕ ਲਿਆਂਦਾ, ਹੱਦ ਹੋ ਗਈ ਆ। ਇਹ ਹੁਣ ਸਾਡੇ ਪੇਟੇ ਪੈਣੇ ਆ। ਮੈਂ ਤੇ ਨਹੀਂ ਉਹ ਰੱਖ ਸਕਦੀ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ ਇਹ ਕੰਮ।
ਤੇ ਮੰਮੀ, ਉਹਦਾ ਦਿਮਾਗ ਹੈ ਨਹੀਂ, ਉਹਨੂੰ ਨਹੀਂ ਚਾਹੀਦਾ।
ਉਹੋ ਜਿਹੀ ਧੀ ਇਹਦੀ ਕਾਲੋ, ਉਹਨੂੰ ਨੀ ਪਤਾ। ਹੁਣ ਆਂਢ ਗੁਆਂਢ ਨੇ ਸੌ ਸੌ ਗੱਲਾਂ ਕਰਨੀਆਂ, ਤੇ ਉਹ ਜਿਹੜੀ ਮਾਤਾ ਜੀਤੋ ਆ, ਪਤਾ ਕਿੱਦਾਂ ਦੀ ਆ, ਕਰ ਕਰ ਗੱਲ ਪਹੁੰਚਾਉਣੀ ਆ ਵੀ ਕੁੜਮਣੀ ਆਣ ਕੇ ਤੇ ਇੱਥੇ ਬੈਠੀ ਆ, ਜਲੂਸ ਕੱਢਣਾ ਹੀ ਸਾਡਾ ਇਹਨਾਂ ਨੇ ਚਾਉਣੇ ਨੇ ਹੁਣ।
ਆਹੋ, ਉਹਨੇ ਤੇ ਉਹ ਵੀ ਥਾਂ ਥਾਂ ਨੇ ਧਮਾਉਣਾ ਵਾ।
ਆ ਅੱਗੇ ਨਹੀਂ ਮਾਣ ਉਤਰੇ ਟੱਪ ਚੜੇ ਸਮਾਨ, ਹੱਦ ਹੀ ਹੋ ਗਈ ਇਹਨਾਂ ਵਾਲੀ ਕਿਤੇ।
ਤੇ ਮੰਮੀ, ਹੁਣ ਸਾਡੀ ਚੱਲਦੀ ਕਿੱਥੇ ਆ? ਹੁਣ ਕੀ ਕਰ ਸਕਨੇ ਆਪਾਂ? ਹੁਣ ਕੋਈ ਤੇ ਬੋਲਣ ਤੇ ਦਿੰਦਾ ਨਹੀਂ ਇਸ ਘਰ ਦੇ ਵਿੱਚ।
ਕੀ ਕਰਾਂ ਮੈਂ? ਮੈਂ ਤਾਂ ਫਾਹੇ ਆ ਗਈ ਆ ਪੁੱਤ। ਹੈ ਨਾ ਵਾ ਤੇ ਚਾਮੜੇ ਚੜੀ ਆ ਤੇ ਦੂਜੀ ਨੇ ਵੇਖ ਲਾ ਆਪਣੀ ਮਰਜ਼ੀ ਕਰਕੇ ਤੇ ਆਪਣੀ ਮਾਂ ਲਿਆ ਕੇ ਬਿਠਾਲਤੀ ਆ। ਇਹਨਾਂ ਨੇ ਤੇ ਮੈਨੂੰ ਕੁਛ ਸਮਝਿਆ ਹੀ ਨਹੀਂਗਾ। ਬੰਦਾ ਫੋਨ ਕਰਕੇ ਕਮ ਸੇ ਕਮ ਪੁੱਛ ਤੇ ਲੈਂਦਾ।
ਆਹੋ, ਮਾੜਾ ਮੋਟਾ ਸਲਾਹ ਤੇ ਕਰ ਲੈਂਦਾ ਵੀ ਲਿਆਉਣ ਲੱਗੇ ਆ।
ਆਹੋ। ਵੀ ਮੰਮੀ ਆਹ ਗੱਲ ਲੈ ਆਈਏ ਕਿ ਨਾ ਲੈ ਆਈਏ? ਆਪੇ ਮੈਂ ਫਿਰ ਕਹਿੰਦੀ ਵੀ ਨਾ ਲੈ ਕੇ ਆਓ, ਇੱਥੇ ਰੱਖੋ ਉਹਨੂੰ। ਦੋ ਦਿਨ ਹੋਰ ਕਢਾਉਂਦੀ।
ਆਹੋ।
ਲੈ ਕੇ ਇੱਥੇ ਡੋਲਾ ਆ ਗਈ ਆ।
ਇੰਨੇ ਦਿਨ ਉੱਥੇ ਰਹਿ ਹੀ, ਚੱਲ 2 ਦਿਨ ਹੋਰ ਰਹਿ ਵੰਦੀ।
ਮੈਨੂੰ ਤੇ ਇੰਨਾ ਗੁੱਸਾ ਚੜ੍ਹਦਾ, ਮੇਰਾ ਜੀ ਕਰਦਾ ਮਾਂ ਧੀਆਂ ਨੂੰ ਘਰੋਂ ਬਾਹਰ ਕੱਢਦਾ। ਅਮਨ, ਓਦਾਂ ਚਲਾਕੀ ਵੇਖਿਆ ਇਹਦੀ ਹੈ? ਅਸੀਂ ਆਨੇ ਭੋਲੀ ਆ, ਭੋਲੀ ਭਾਲੀ ਸਵਾਦ ਹੀ ਆ। ਕਿਤੇ ਮਾਸਾ ਨੇ ਦੱਸਿਆ ਵੀ ਮੇਰੀ ਮਾਂ ਇੱਥੇ ਆਈ ਆ।
ਆਹੋ ਮੰਮੀ, ਵੇਖ ਲਾ, ਉਹਨੇ ਤੇ ਨਾਂ ਹੀ ਨਹੀਂ ਲਿਆ।
ਮਾਰਾਂ ਆਵਾਜ਼ ਇਹਨੂੰ?
ਮਾਰੋ ਭਲਾ ਇਹਨੂੰ ਪੁੱਛੋ।
ਸ਼ਰਨ, ਨੀ ਸ਼ਰਨ।
ਹਾਂਜੀ ਮੰਮੀ, ਬਸ ਬਣ ਕੇ ਚਾਹ ਲਿਆਉਣ ਲੱਗੀ ਆ।
ਚਾਹ ਬਾਅਦ ਚ ਪੀਨੇ ਆ, ਇੱਧਰ ਆ ਹਾਂ ਜਰਾ ਕੁ। ਇੱਧਰ ਆ, ਹੁਣ ਡਰ ਕਾਹਦਾ ਲੱਗਣ ਡਿਆ ਤੈਨੂੰ? ਨਹੀਂ, ਮੈਨੂੰ ਇਹ ਦੱਸ ਵੀ ਮਾਂ ਨੂੰ ਲਿਆ ਕੇ ਬਿਠਾ ਲਿਆ ਵਾ ਤੇ ਮੈਨੂੰ ਦੱਸਣਾ ਜ਼ਰੂਰੀ ਨੀ ਸਮਝਿਆ ਤੂੰ?
ਮੰਮੀ, ਮੈਨੂੰ ਚੇਤਾ ਭੁੱਲ ਗਿਆ ਸੀਗਾ।
ਅੱਛਾ, ਨਿੱਕੀ ਜੀ ਗੱਲ ਵਾ ਤਾਂ ਚੇਤਾ ਭੁੱਲ ਗਈ ਹੈ।
ਓਦਾਂ ਤੇ ਕੋਈ ਗੱਲਾਂ ਦਾ ਭਾਬੀ ਚੇਤਾ ਨਹੀਂ ਭੁੱਲਦਾ ਤੁਹਾਨੂੰ, ਆਹ ਗੱਲ ਦਾ ਤੁਹਾਨੂੰ ਚੇਤਾ ਭੁੱਲ ਗਿਆ ਸੀ।
ਨਾ ਮੇਰੀ ਗੱਲ ਸੁਣ, ਆਂਢ ਗੁਆਂਢ ਕੀ ਆਖੂਗਾ?
ਮੰਮੀ, ਮੈਂ ਤਾਂ ਕਿਹਾ ਸੀ ਇਹਨਾਂ ਨੂੰ ਵੀ ਰਹਿਣ ਦੇ ਨੇ, ਨਹੀਂ ਖੜਦੇ ਤੇ ਪੁੱਛ ਲਿਓ ਤੁਸੀਂ ਘਰ, ਤੇ ਕਹਿੰਦੇ ਕੋਈ ਗੱਲ ਨਹੀਂ, ਡੈਡੀ ਕਹਿੰਦੇ ਵੀ ਲੈ ਆਓ।
ਗੁੱਸੇ ਵਾਲੀ ਗੱਲ ਨੀ ਗੀ। ਹੁਣ ਵੇਖ, ਮੈਂ ਜਾ ਕੇ ਅਮਨ ਦੇ ਬਹਿ ਜਾ ਸਹੁਰੇ ਤੇ ਮੈਨੂੰ ਕਿੰਨੀ ਕੁ ਚੰਗੀ ਲੱਗੂਗੀ ਉੱਥੇ ਬੈਠੀ। ਲੋਕਾਂ ਨੇ ਵੀ ਵੀ ਗੱਲਾਂ ਕਰਨੀਆਂ ਵਾ। ਇਹ ਕੰਮ ਥਾਂ ਥਾਂ ਤੇ ਚੰਗੇ ਲੱਗਦੇ ਆ, ਠੀਕ ਵਾ ਨਾ? ਮੈਨੂੰ ਤੇ ਨਹੀਂ ਇਹ ਕੰਮ ਚੰਗਾ ਲੱਗਾ। ਚੱਲ ਇੱਕ ਅੱਧੇ ਦਿਨ ਦੀ ਤੇ ਕੋਈ ਗੱਲ ਨਹੀਂ, ਹੁਣ ਉਹ ਬਿਮਾਰ ਪਈ ਆ ਮੰਜੇ ਦੇ ਉੱਤੇ ਹੈ, ਉਹਨੂੰ ਮਿੰਟ ਮਿੰਟ ਬਾਅਦ ਪਾਣੀ ਪੁੱਛਣਾ ਪੈਣਾ, ਰੋਟੀ ਪੁੱਛਣੀ ਪੈਣੀ ਆ। ਫਿਰ ਤੂੰ ਤੇ ਰਵੇਂਗੀ ਉਹਦੇ ਉੱਤੇ ਹੀ ਤੇ ਸਾਨੂੰ ਰੋਟੀ ਪਾਣੀ ਕਿੰਨੇ ਦੇਣਾ ਵਾ?
ਚੱਲ ਕੋਈ ਗੱਲ ਨਹੀਂ ਮੰਮੀ, ਛੱਡ ਆਉਂਦੇ ਆ ਉਹਨਾਂ ਨੂੰ।
ਚੱਲ ਹੁਣ ਛੱਡਣ ਨਾ ਜਾ, ਜੇ ਹੁਣ ਲੈ ਆਂਦਾ ਵਾ ਨਾ, ਰੱਖੋ ਹੁਣ ਦੋ ਦਿਨ, ਕੋਈ ਗੱਲ ਨਹੀਂ ਆ।
ਨਾਲੇ ਭਾਬੀ 4 ਦਿਨ ਤੁਸੀਂ ਹੋਰ ਉੱਥੇ ਰਹਿ ਆਉਂਦੇ, ਸਗੋਂ ਉੱਥੇ ਇਹਨਾਂ ਨੂੰ ਰਹਿਣ ਦਿੰਦੇ।
ਮੈਂ ਤੇ ਇਹਨਾਂ ਨੂੰ ਕਿਹਾ ਸੀਗਾ ਵੀ ਮੈਂ ਰਹਿ ਪੈਣੀ ਆ, ਤੇ ਕਹਿੰਦੇ ਵੀ ਘਰ ਨਹੀਂ ਸਰਦਾ ਹੈਗਾ।
ਮੈਨੂੰ ਪਤਾ ਆਪਣੇ ਘਰ ਦਾ ਤੇ ਭੇਤ ਹੁੰਦਾ ਹੈ, ਇੱਥੇ ਫਿਰ ਵੀ ਵਿਚਾਰੇ ਕਿੱਦਾਂ ਹੋਣਗੇ, ਕਈ ਕੰਮ ਹੁੰਦੇ ਆ।
ਉੱਥੇ ਵੀ ਅਮਨ ਨਹੀਂ ਸਰਦਾ, ਤੂੰ ਤੇ ਆਪੇ ਕਹੀ ਜਾਨੀ ਆ। ਹੁਣ ਰੋਜ਼ ਕਰਕੇ ਮੈਨੂੰ ਇੱਥੇ ਵੀ ਆਉਣਾ ਪੈਣਾ ਸੀਗਾ।
ਚੱਲ ਠੀਕ ਹੈ ਭਾਬੀ, ਹੁਣ ਠੀਕ ਕਰੋ ਵਿਚਾਰਿਆਂ ਨੂੰ, ਠੀਕ ਹੋ ਜਾਣ।
ਮੇਰੀ ਗੱਲ ਸੁਣ, ਪਹਿਲਾਂ ਤੁਹਾਨੂੰ ਦੇ ਕੱਪ ਕੱਪ ਚਾਹ ਦਾ ਤੇ ਮਗਰੇ ਰੋਟੀ ਤਿਆਰ ਕਰ ਲਾ।
ਕਰ ਲੈਣੀ ਮੰਮੀ।
ਆਪਣੀ ਮੰਮੀ ਨੂੰ ਵੀ ਚਾਹ ਦੇਈਂ।
ਦੇ ਆਉਣੀ ਆ।
ਆਹੋ, ਚੱਲ ਹੁਣ ਕੋਈ ਨਹੀਂ, ਆ ਗਈ ਆ ਤੇ ਕੋਈ ਗੱਲ ਨਹੀਂ, ਜਾ ਹੁਣ ਦਿਲ ਤੇ ਨਾ ਗੱਲ ਆਈ ਕੋਈ। ਮੇਰੀ ਗੱਲ ਸੁਣ ਅਮਨ, ਹੁਣ ਰੋਟੀ ਪਾਣੀ ਤੇ ਇਹੋ ਦਿੰਦੀ ਆ ਸਾਨੂੰ ਮਾੜਾ ਮੋਟਾ, ਤੇ ਜੇ ਬਹੁਤਾ ਵੀ ਕੀਤਾ ਨਾ ਤੇ ਇਹ ਨਾ ਹੋਵੇ ਰੋਟੀ ਪਾਣੀ ਤੋਂ ਜਾਂਦੇ ਰਹੀਏ।
ਆਹੋ ਮੰਮੀ। ਆਹੋ, ਉਹਨੇ ਤੈਨੂੰ ਪੁੱਛਣਾ ਨਹੀਂ ਹੈ ਤੇ ਹੀ ਭੂਖ ਖੋਰ ਕੇ ਰੋਟੀ ਪਾਣੀ ਦੇਣ ਵਾਲੀ।
ਸਹੀ ਗੱਲ। ਚੱਲ ਜੇ ਆ ਹੀ ਗਈ ਆ ਨਾ ਚਾਰ ਦਿਨ ਤੇ ਰਹਿਣ ਦੇ ਬੈਠੀ ਹੁਣ ਇੱਥੇ ਇਹਨੂੰ।
ਰਹਿਣ ਦੇ ਜ਼ਿਆਦਾ ਹੀ।
ਕਹਿਣਾ ਅੰਦਰੋਂ ਬਾਹਰ ਨਾ ਨਿਕਲੀ, ਇੱਥੇ ਪਈ ਰਹਿ ਅੰਦਰ ਹੀ, ਠੀਕ ਵਾ ਨਾ?
ਆਹੋ।
ਤੇ ਨਾਲੇ ਮੇਰੀ ਗੱਲ ਸੁਣ, ਜਿੱਦਣ ਜਾਂਦੀ ਆ ਨਾ, ਆਹ ਗੱਦੇ ਗੁੱਦੇ ਧੁੱਪੇ ਪਾਉਂਦੇ ਸੁੱਕਣੇ ਹੈ, ਗਲਾਫ ਗਲੂਫ ਲਾਵਾਂਗੇ ਰਜਾਈ ਦਾ, ਚਾਦਰ ਚੂਦਰ ਬਦਲਾਂਗੇ ਉਦਣ।
ਮੰਮੀ ਤੁਹਾਨੂੰ ਕੀ, ਉਹ ਤੇ ਉਹਨਾਂ ਦੀ ਰਜਾਈ ਹੈ ਸਨੀ ਉਹਨਾਂ ਦੀ, ਕੁੜੀ ਨੇ ਲੈਣੀ ਤੇ ਜੇ ਉਹਨਾਂ ਨੇ ਲੈਣੀ ਆ, ਤੁਸੀਂ ਥੋੜੀ ਉੱਪਰ ਲੈਣੀ ਆ।
ਪਰ ਘਰ ਤੇ ਸਾਡਾ ਹੀ ਆ ਨਾ।
ਚਲੋ ਕਰ ਲਿਓ ਜੋ ਕਰਨਾ ਤੁਸੀਂ, ਧੋ ਲਿਓ।
ਕਿਤੇ ਜਾ ਕੇ ਬਹਿ ਜੀ ਅੰਦਰ ਇਹਦੇ। ਆਹ ਪੁਆੜਾ ਖਾਨਾ ਤੇਰਾ, ਹੋਰ ਨਵੇਂ ਤੋਂ ਨਵਾਂ ਸਿਆਪਾ ਸਿਰ ਤੇ ਲਿਆ ਕੇ ਖੜਾ ਕਰ ਦਿੰਦੇ ਆ, ਪੁੱਛਣਾ ਵੀ ਜ਼ਰੂਰੀ ਨਹੀਂ ਸਮਝਦੇ। ਮੈਂ ਤਾਂ ਸੜ ਕੇ ਹੀ ਮਰ ਗਈ ਅੰਦਰੋਂ ਅੰਦਰ।
ਚੱਲ ਮੰਮੀ ਹੁਣ ਘੁੱਟ ਚਾਹ ਪੀਏ, ਰਿਲੈਕਸ ਹੋਈਏ।
ਰਿਲੈਕਸ ਹੋਣਾ ਖੇਤ ਸਵਾਦ ਆ। ਆਹ।